ਦੇਖੋ, ਕਾਰਜਕਾਰੀ ਪ੍ਰਧਾਨ ਦਾ ਮਤਲਬ ਜਿਹੜਾ ਇਹ ਹੁੰਦਾ ਵੀ ਜਦੋਂ ਕੋਈ ਪ੍ਰਧਾਨ ਉਪਸਥਿਤ ਨਾ ਹੋਵੇ ਜਾਂ ਉਹਦੇ ਕੋਲੇ ਕੋਈ ਹੋਰ ਜ਼ਿੰਮੇਵਾਰੀ ਹੋਵੇ, ਉਸ ਸਮੇਂ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਲਾਇਆ ਜਾਂਦਾ। ਮੈਂ ਨਹੀਂ ਸਮਝਦਾ, ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਦੱਸ ਸਕਦੇ ਨੇ, ਹਜੇ ਪੂਰੀ ਜਾਣਕਾਰੀ ਨਹੀਂ ਆਈ ਵੀ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਪਾਰਟੀ ਦਾ ਲਾਇਆ ਕਿਉਂ ਆ। ਦੂਸਰੀ ਗੱਲ ਮੈਂ ਸਮਝਦਾ ਵੀ ਜਦੋਂ ਕਰਨ ਹੀ ਲੱਗੇ ਨੇ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੇਨਤੀ ਆ ਵੀ ਪੰਥ ਵਿੱਚ ਏਕਤਾ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਵਾਸਤੇ ਜਿਹੜੀ ਅਕਾਲੀ ਵਰਕਰਾਂ ਦੀ ਭਾਵਨਾਵਾਂ ਝੁੰਦਾ ਕਮੇਟੀ ਦੇ ਵਿੱਚ ਦਰਜ ਨੇ ਕਿ ਤੁਸੀਂ ਪਾਰਟੀ ਤੋਂ ਅਸਤੀਫਾ ਦੇ ਕੇ ਪਾਰਟੀ ਦੀ ਕਮਾਨ, ਸਰਦਾਰ ਬਲਵਿੰਦਰ ਸਿੰਘ ਭੂੰਦੜ ਦਾ ਸਤਿਕਾਰ ਆ, ਪੁਰਾਣੇ ਲੀਡਰ ਨੇ, ਪਰ ਇੱਕ ਐਮਐਲਏ, ਐਮਪੀ, ਵਜ਼ੀਰ ਹੋਣਾ ਵੱਖਰੀ ਗੱਲ ਆ, ਅਕਾਲੀ ਦਲ ਦਾ ਪ੍ਰਧਾਨ ਹੋਣਾ ਉਹ ਲੋਕਾਂ ਦੀ ਇੱਕ ਕਲਪਨਾ, ਲੋਕਾਂ ਦੀ ਇੱਕ ਚਾਹਤ ਆ ਵੀ ਕੋਈ ਐਸਾ ਵਿਅਕਤੀ ਜਿਹੜਾ ਵਿਅਕਤੀ ਦੀ ਦਿੱਖ ਜਿਹੜੀ ਹੈਗੀ ਆ ਅਕਾਲੀ ਦਲ ਦੇ ਪ੍ਰਧਾਨਗੀ ਵਾਸਤੇ ਪੂਰੀ ਪਰਪੱਕ ਹੋਵੇ, ਜਿੱਥੇ ਉਹ ਅੰਮ੍ਰਿਤਧਾਰੀ ਸਿੰਘ ਹੋਵੇ, ਉੱਥੇ ਬਾਣੀ ਦਾ ਪੂਰਾ ਅਧਿਐਨ ਹੋਵੇ ਤੇ ਖਾਸ ਤੌਰ ਦੇ ਉੱਤੇ ਪੰਜਾਬ ਦੀ ਸੱਭਿਅਤਾ, ਸੱਭਿਆਚਾਰ, ਪੰਜਾਬੀ ਬੋਲੀ ਦੇ ਉੱਤੇ ਪਕੜ ਹੋਵੇ। ਐਸੇ ਪ੍ਰਧਾਨ ਦੀ ਜਿਹੜੀ ਕਲਪਨਾ, ਐਸੇ ਪ੍ਰਧਾਨ ਦੀ ਜਿਹੜੀ ਮੰਗ ਆ, ਉਹ ਅਕਾਲੀ ਵਰਕਰਾਂ ਵੱਲੋਂ ਝੁੰਦਾ ਕਮੇਟੀ ਦੇ ਵਿੱਚ ਰੱਖੀ ਗਈ ਸੀਗੀ। ਸੋ ਮੈਂ ਸਮਝਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਥ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਖੇਤਰੀ ਪਾਰਟੀ ਮੁੜ ਕੇ ਲੀਹਾਂ ਤੇ ਆ ਸਕੇ, ਉਹਦੇ ਲਈ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਇੱਕ ਐਸੇ ਯੋਗ ਵਿਅਕਤੀ ਦੇ ਹੱਥਾਂ ਦੇ ਵਿੱਚ ਜਿਹੜਾ ਅਕਾਲੀ ਦਲ ਦੀ ਪ੍ਰਧਾਨਗੀ ਦੇ ਫਿੱਟ ਬੈਠਦਾ ਹੋਵੇ, ਉਹਦੇ ਹੱਥਾਂ ਦੇ ਵਿੱਚ ਸਮੁੱਚੇ ਖਾਲਸਾ ਪੰਥ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਉਹ ਪ੍ਰਧਾਨਗੀ ਦੇਣੀ ਚਾਹੀਦੀ ਹੈ। ਦੇਖੋ, ਕਾਰਜਕਾਰੀ ਪ੍ਰਧਾਨ ਦਾ ਮਤਲਬ ਜਿਹੜਾ ਇਹ ਹੁੰਦਾ ਵੀ ਜਦੋਂ ਕੋਈ ਪ੍ਰਧਾਨ ਉਪਸਥਿਤ ਨਾ ਹੋਵੇ ਜਾਂ ਉਹਦੇ ਕੋਲੇ ਕੋਈ ਹੋਰ ਜ਼ਿੰਮੇਵਾਰੀ ਹੋਵੇ, ਉਸ ਸਮੇਂ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਲਾਇਆ ਜਾਂਦਾ। ਮੈਂ ਨਹੀਂ ਸਮਝਦਾ, ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਦੱਸ ਸਕਦੇ ਨੇ, ਹਜੇ ਪੂਰੀ ਜਾਣਕਾਰੀ ਨਹੀਂ ਆਈ ਵੀ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਪਾਰਟੀ ਦਾ ਲਾਇਆ ਕਿਉਂ ਆ। ਦੂਸਰੀ ਗੱਲ ਮੈਂ ਸਮਝਦਾ ਵੀ ਜਦੋਂ ਕਰਨ ਹੀ ਲੱਗੇ ਨੇ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੇਨਤੀ ਆ ਵੀ ਪੰਥ ਵਿੱਚ ਏਕਤਾ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਵਾਸਤੇ ਜਿਹੜੀ ਅਕਾਲੀ ਵਰਕਰਾਂ ਦੀ ਭਾਵਨਾਵਾਂ ਝੁੰਦਾ ਕਮੇਟੀ ਦੇ ਵਿੱਚ ਦਰਜ ਨੇ ਕਿ ਤੁਸੀਂ ਪਾਰਟੀ ਤੋਂ ਅਸਤੀਫਾ ਦੇ ਕੇ ਪਾਰਟੀ ਦੀ ਕਮਾਨ, ਸਰਦਾਰ ਬਲਵਿੰਦਰ ਸਿੰਘ ਭੂੰਦੜ ਦਾ ਸਤਿਕਾਰ ਆ, ਪੁਰਾਣੇ ਲੀਡਰ ਨੇ, ਪਰ ਇੱਕ ਐਮਐਲਏ, ਐਮਪੀ, ਵਜ਼ੀਰ ਹੋਣਾ ਵੱਖਰੀ ਗੱਲ ਆ, ਅਕਾਲੀ ਦਲ ਦਾ ਪ੍ਰਧਾਨ ਹੋਣਾ ਉਹ ਲੋਕਾਂ ਦੀ ਇੱਕ ਕਲਪਨਾ, ਲੋਕਾਂ ਦੀ ਇੱਕ ਚਾਹਤ ਆ ਵੀ ਕੋਈ ਐਸਾ ਵਿਅਕਤੀ ਜਿਹੜਾ ਵਿਅਕਤੀ ਦੀ ਦਿੱਖ ਜਿਹੜੀ ਹੈਗੀ ਆ ਅਕਾਲੀ ਦਲ ਦੇ ਪ੍ਰਧਾਨਗੀ ਵਾਸਤੇ ਪੂਰੀ ਪਰਪੱਕ ਹੋਵੇ, ਜਿੱਥੇ ਉਹ ਅੰਮ੍ਰਿਤਧਾਰੀ ਸਿੰਘ ਹੋਵੇ, ਉੱਥੇ ਬਾਣੀ ਦਾ ਪੂਰਾ ਅਧਿਐਨ ਹੋਵੇ ਤੇ ਖਾਸ ਤੌਰ ਦੇ ਉੱਤੇ ਪੰਜਾਬ ਦੀ ਸੱਭਿਅਤਾ, ਸੱਭਿਆਚਾਰ, ਪੰਜਾਬੀ ਬੋਲੀ ਦੇ ਉੱਤੇ ਪਕੜ ਹੋਵੇ। ਐਸੇ ਪ੍ਰਧਾਨ ਦੀ ਜਿਹੜੀ ਕਲਪਨਾ, ਐਸੇ ਪ੍ਰਧਾਨ ਦੀ ਜਿਹੜੀ ਮੰਗ ਆ, ਉਹ ਅਕਾਲੀ ਵਰਕਰਾਂ ਵੱਲੋਂ ਝੁੰਦਾ ਕਮੇਟੀ ਦੇ ਵਿੱਚ ਰੱਖੀ ਗਈ ਸੀਗੀ। ਸੋ ਮੈਂ ਸਮਝਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਥ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਖੇਤਰੀ ਪਾਰਟੀ ਮੁੜ ਕੇ ਲੀਹਾਂ ਤੇ ਆ ਸਕੇ, ਉਹਦੇ ਲਈ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਇੱਕ ਐਸੇ ਯੋਗ ਵਿਅਕਤੀ ਦੇ ਹੱਥਾਂ ਦੇ ਵਿੱਚ ਜਿਹੜਾ ਅਕਾਲੀ ਦਲ ਦੀ ਪ੍ਰਧਾਨਗੀ ਦੇ ਫਿੱਟ ਬੈਠਦਾ ਹੋਵੇ, ਉਹਦੇ ਹੱਥਾਂ ਦੇ ਵਿੱਚ ਸਮੁੱਚੇ ਖਾਲਸਾ ਪੰਥ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਉਹ ਪ੍ਰਧਾਨਗੀ ਦੇਣੀ ਚਾਹੀਦੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।